ਪਿਆਰੇ ਬੱਚਿਓ, ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਜਮਾਤ ਪੰਜਵੀਂ ਦੀ ਪੰਜਾਬੀ ਦੀ ਪਾਠ ਪੁਸਤਕ ਅਰਦਾਸ ਵਿਚਲਾ ਪਾਠ 20 ਇਕਾਂਗੀ ਇੱਕ ਚੋਰੀ ਦੂਜੀ ਸੀਨਾ ਜ਼ੋਰੀ ਪੜ੍ਹਾਂਗੇ। ਇਸ ਇਕਾਂਗੀ ਵਿੱਚ ਦੱਸਿਆ ਗਿਆ ਹੈ, ਜਦੋਂ ਕੋਈ ਗਲਤੀ ਕਰਕੇ ਆਪਣੀ ਗਲਤੀ ਨੂੰ ਛੁਪਾਉਣ ਲਈ ਆਕੜ ਕੇ ਗੱਲ ਕਰਦਾ ਹੈ ਤਾਂ ਉਹ ਸੀਨਾ ਜ਼ੋਰੀ ਅਖਵਾਉਂਦੀ ਹੈ। ਸੀਨਾ ਜ਼ੋਰੀ ਤੋਂ ਭਾਵ ਹੈ ਆਕੜ ਕਰਨੀ। ਇਸ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਮਾਪਿਆਂ ਨੂੰ ਅਧਿਆਪਕ ਦਾ ਸਤਿਕਾਰ ਕਰਨਾ ਚਾਹੀਦਾ ਹੈ। ਕਦੀ ਵੀ ਬੱਚਿਆਂ ਪਿੱਛੇ ਲੱਗ ਕੇ ਅਧਿਆਪਕ ਦਾ ਅਪਮਾਨ ਨਹੀਂ ਕਰਨਾ ਚਾਹੀਦਾ। ਇਸ ਇਕਾਂਗੀ ਵਿਚਲੇ ਪਾਤਰ ਹਨ ਉਮੇਸ਼, ਰਾਹੁਲ, ਹਰਸ਼ਿਕਾ, ਅਧਿਆਪਕ, ਮੇਅਰ ਅਤੇ ਪ੍ਰਿੰਸੀਪਲ ਜੀ। ਪੰਜਵੀਂ ਜਮਾਤ ਦਾ ਕਮਰਾ। ਕੁਝ ਬੱਚੇ ਆਪਸ ਵਿੱਚ ਲੜ ਰਹੇ ਹਨ। ਉਹਨਾਂ ਵਿੱਚੋਂ ਇੱਕ ਬੱਚਾ ਚੀਜ਼ਾਂ ਚੋਰੀ ਕਰਦਾ ਫੜਿਆ ਜਾਂਦਾ ਹੈ। ਬੱਚੇ ਆਪਸ ਵਿੱਚ ਬਹਿਸ ਰਹੇ ਹਨ। ਉਮੇਸ਼ ਆਖਦਾ ਹੈ, ਰਾਹੁਲ, ਤੂੰ ਮੇਰੀ ਕਿਤਾਬ ਕੱਢੀ ਹੈ, ਮੈਨੂੰ ਮੇਰੀ ਕਿਤਾਬ ਦੇ ਦੇ, ਨਹੀਂ ਤਾਂ ਮੈਂ ਸਰ ਕੋਲ ਜਾ ਕੇ ਸ਼ਿਕਾਇਤ ਕਰਾਂਗਾ। ਰਾਹੁਲ ਆਖਦਾ, ਮੈਂ ਤੇਰੀ ਕਿਤਾਬ ਨਹੀਂ ਕੱਢੀ, ਜੇ ਤੂੰ ਸਰ ਕੋਲ ਸ਼ਿਕਾਇਤ ਲਾਈ ਤਾਂ ਮੈਂ ਤੈਨੂੰ ਰਾਹ ਵਿੱਚ ਕੁੱਟਾਂਗਾ। ਉਮੇਸ਼: ਇੱਕ ਚੋਰੀ ਦੂਜੀ ਸੀਨਾ ਜ਼ੋਰੀ। ਮੈਂ ਤੇਰੀ ਧਮਕੀ ਤੋਂ ਨਹੀਂ ਡਰਦਾ, ਬੰਦਾ ਬਣ ਕੇ ਮੇਰੀ ਕਿਤਾਬ ਦੇ ਦੇ, ਨਹੀਂ ਤਾਂ ਮੈਂ ਚੱਲਿਆ ਸਰ ਕੋਲ ਸ਼ਿਕਾਇਤ ਲਾਉਣ। ਇੱਕ ਚੋਰੀ ਦੂਜੀ ਸੀਨਾ ਜ਼ੋਰੀ ਇੱਕ ਮੁਹਾਵਰਾ ਹੈ। ਸੀਨਾ ਜ਼ੋਰੀ ਤੋਂ ਭਾਵ ਹੈ ਆਕੜ ਕਰਨੀ ਅਤੇ ਪੂਰੇ ਮੁਹਾਵਰੇ ਦਾ ਅਰਥ ਹੈ ਕਿ ਜਦੋਂ ਕੋਈ ਵਿਅਕਤੀ ਇੱਕ ਤਾਂ ਗਲਤੀ ਕਰਦਾ ਹੈ ਅਤੇ ਦੂਸਰਾ ਆਪਣੀ ਗਲਤੀ ਨੂੰ ਛੁਪਾਉਣ ਲਈ ਆਕੜ ਦਿਖਾਉਂਦਾ ਹੈ, ਤਾਂ ਉਦੋਂ ਕਿਹਾ ਜਾਂਦਾ ਹੈ ਕਿ ਇੱਕ ਚੋਰੀ ਦੂਜੀ ਸੀਨਾ ਜ਼ੋਰੀ। ਧਮਕੀ ਤੋਂ ਭਾਵ ਹੈ ਕਿਸੇ ਨੂੰ ਧੌਂਸ ਦੇਣੀ, ਆਕੜ ਦਿਖਾਉਣੀ ਤੇ ਕਿਸੇ ਨੂੰ ਡਰਾਉਣਾ। ਰਾਹੁਲ: ਜਦ ਤੈਨੂੰ ਇੱਕ ਵਾਰ ਕਹਿ ਦਿੱਤਾ ਮੈਂ ਤੇਰੀ ਕਿਤਾਬ ਚੋਰੀ ਨਹੀਂ ਕੀਤੀ। ਉਮੇਸ਼: ਮੈਨੂੰ ਆਪਣਾ ਬਸਤਾ ਵਿਖਾ, ਮੇਰੀ ਕਿਤਾਬ ਤੇਰੇ ਬਸਤੇ ਵਿੱਚ ਹੀ ਹੋਵੇਗੀ। ਰਾਹੁਲ ਆਖਦਾ, ਜਾ ਜੋ ਮਰਜ਼ੀ ਕਰ ਲੈ, ਨਹੀਂ ਦਿਖਾਉਂਦਾ ਮੈਂ ਆਪਣਾ ਬਸਤਾ। ਉਮੇਸ਼ ਉਸਦੇ ਬਸਤੇ ਨੂੰ ਹੱਥ ਪਾਉਂਦਾ ਹੋਇਆ ਆਖਦਾ, ਆਹ ਦੇਖ, ਤੇਰੇ ਬਸਤੇ ਵਿੱਚ ਮੇਰੀ ਕਿਤਾਬ ਪਈ, ਇਸ ਦੇ ਉੱਪਰ ਮੇਰਾ ਨਾਂ ਵੀ ਲਿਖਿਆ ਹੋਇਆ ਹੈ। ਰਾਹੁਲ ਉਮੇਸ਼ ਦੇ ਚਪੇੜ ਮਾਰਦਾ ਹੋਇਆ ਆਖਦਾ, ਜਦ ਤੈਨੂੰ ਇੱਕ ਵਾਰ ਕਹਿ ਦਿੱਤਾ ਮੇਰੇ ਬਸਤੇ ਨੂੰ ਹੱਥ ਨਾ ਲਾਵੀਂ, ਫਿਰ ਤੂੰ ਮੇਰੇ ਬਸਤੇ ਨੂੰ ਹੱਥ ਕਿਉਂ ਲਾਇਆ?
ਉਮੇਸ਼ ਰੋਣ ਲੱਗਦਾ ਹੈ ਅਤੇ ਰੋਂਦਾ ਹੋਇਆ ਆਖਦਾ, ਮੈਂ ਹੁਣੇ ਜਾ ਕੇ ਸਰ ਨੂੰ ਦੱਸਦਾ ਹਾਂ, ਇੱਕ ਤਾਂ ਤੂੰ ਮੇਰੀ ਕਿਤਾਬ ਚੋਰੀ ਕੀਤੀ, ਦੂਜਾ ਤੂੰ ਮੈਨੂੰ ਕੁੱਟਿਆ ਏ। ਹਰਸ਼ਿਕਾ ਆਖਦੀ ਹੈ, ਵੇ ਰਾਹੁਲ, ਉਸ ਵਿਚਾਰੇ ਨੂੰ ਮਾਰ ਕਿਉਂ ਰਿਹੈਂ? ਜੇ ਤੂੰ ਕਿਤਾਬ ਚੋਰੀ ਨਹੀਂ ਕੀਤੀ ਤਾਂ ਫਿਰ ਡਰਦਾ ਕਿਉਂ ਏਂ? ਉਸ ਨੂੰ ਵਿਖਾ ਦੇ ਆਪਣਾ ਬਸਤਾ। ਰਾਹੁਲ ਕਹਿੰਦਾ, ਤੈਨੂੰ ਵਿੱਚ ਬੋਲਣ ਲਈ ਕਿਸ ਨੇ ਕਿਹਾ? ਜਾ, ਜੋ ਤੂੰ ਵੀ ਕਰਨਾ ਕਰ ਲੈ, ਮੈਂ ਨਹੀਂ ਵਿਖਾਉਂਦਾ ਬਸਤਾ। ਇੰਨੇ ਵਿੱਚ ਅਧਿਆਪਕ ਜੀ ਕਲਾਸ ਵਿੱਚ ਆ ਜਾਂਦੇ ਹਨ। ਅਧਿਆਪਕ ਦਾ ਜਮਾਤ ਵਿੱਚ ਦਾਖਲ ਹੋਣਾ ਅਤੇ ਸਾਰੇ ਬੱਚੇ ਖੜ੍ਹੇ ਹੋ ਕੇ ਅਧਿਆਪਕ ਦਾ ਸਵਾਗਤ ਕਰਦੇ ਹਨ ਤੇ ਉਮੇਸ਼ ਰੋਈ ਜਾ ਰਿਹਾ ਹੈ। ਅਧਿਆਪਕ ਆਖਦੇ ਹਨ, ਉਮੇਸ਼, ਕੀ ਗੱਲ, ਤੂੰ ਰੋ ਕਿਉਂ ਰਿਹਾ ਹੈ? ਸਰ, ਮੇਰੀ ਅੰਗਰੇਜ਼ੀ ਦੀ ਕਿਤਾਬ ਰਾਹੁਲ ਨੇ ਚੋਰੀ ਕਰ ਲਈ ਹੈ। ਕਿਤਾਬ ਇਸ ਦੇ ਬਸਤੇ ਵਿੱਚ ਹੈ, ਪਰੰਤੂ ਇਹ ਮੰਨ ਨਹੀਂ ਰਿਹਾ। ਮੈਂ ਇਸ ਨੂੰ ਬਸਤਾ ਵਿਖਾਉਣ ਲਈ ਕਿਹਾ ਤਾਂ ਇਸ ਨੇ ਮੈਨੂੰ ਕੁੱਟਿਆ ਹੈ। ਰਾਹੁਲ ਕਹਿੰਦਾ, ਸਰ, ਇਹ ਝੂਠ ਬੋਲਦਾ ਹੈ। ਮੈਂ ਇਹਦੀ ਕੋਈ ਕਿਤਾਬ ਚੋਰੀ ਨਹੀਂ ਕੀਤੀ। ਅਧਿਆਪਕ, ਤੂੰ ਇਸ ਨੂੰ ਕੁੱਟਿਆ ਕਿਉਂ? ਰਾਹੁਲ, ਸਰ, ਇਹ ਮੇਰਾ ਬਸਤਾ ਫਰੋਲ ਰਿਹਾ ਸੀ। ਅਧਿਆਪਕ, ਰਾਹੁਲ, ਤੂੰ ਜਦ ਕਿਤਾਬ ਚੋਰੀ ਹੀ ਨਹੀਂ ਕੀਤੀ, ਫਿਰ ਬਸਤਾ ਵਿਖਾਉਣ ਤੋਂ ਡਰਦਾ ਕਿਉਂ ਹੈ? ਰਾਹੁਲ ਕਹਿੰਦਾ, ਸਰ, ਮੈਂ ਇੱਕ ਇੱਜ਼ਤਦਾਰ ਬਾਪ ਦਾ ਪੁੱਤਰ ਹਾਂ, ਇਸ ਨਾਲ ਮੇਰੀ ਬੇਇੱਜ਼ਤੀ ਹੁੰਦੀ ਹੈ। ਅਧਿਆਪਕ ਕਹਿੰਦੇ, ਰਾਹੁਲ, ਇੱਥੇ ਸਭ ਬੱਚੇ ਇੱਜ਼ਤਦਾਰ ਬਾਪ ਦੇ ਪੁੱਤਰ ਹਨ, ਕੋਈ ਕਿਸੇ ਨਾਲੋਂ ਘੱਟ ਨਹੀਂ ਹੈ। ਜੇ ਚੰਗੀ ਚਾਹੁੰਦਾ ਤਾਂ ਲਿਆ ਬਸਤਾ ਮੇਰੇ ਕੋਲ, ਮੈਂ ਖੁਦ ਦੇਖਦਾ ਹਾਂ। ਰਾਹੁਲ ਕਹਿੰਦਾ, ਸਰ, ਮੈਂ ਆਪਣਾ ਬਸਤਾ ਨਹੀਂ ਵਿਖਾਉਣਾ। ਅਧਿਆਪਕ ਕਹਿੰਦੇ, ਜੇ ਤੂੰ ਆਪਣਾ ਬਸਤਾ ਨਹੀਂ ਵਿਖਾਉਣਾ ਤਾਂ ਮੇਰੀ ਕਲਾਸ ਵਿੱਚੋਂ ਦਫਾ ਹੋ ਜਾ। ਰਾਹੁਲ ਆਖਦਾ, ਸਰ, ਮੇਰੇ ਪਿਤਾ ਜੀ ਸ਼ਹਿਰ ਦੇ ਮੇਅਰ ਹਨ, ਮੇਰੇ ਨਾਲ ਪੰਗਾ ਲੈਣਾ ਮਹਿੰਗਾ ਪਵੇਗਾ। ਅਧਿਆਪਕ ਰਾਹੁਲ ਨੂੰ ਧੱਕਾ ਦੇ ਕੇ ਜਮਾਤ ਵਿੱਚੋਂ ਬਾਹਰ ਕੱਢ ਦਿੰਦਾ ਹੈ ਅਤੇ ਆਖਦਾ ਹੈ, ਜਾ, ਲੈ ਆ ਜਾ ਕੇ ਜਿਹੜੇ ਮਰਜ਼ੀ ਮੇਅਰ ਨੂੰ, ਮੈਂ ਕਿਸੇ ਮੇਅਰ ਕੋਲੋਂ ਨਹੀਂ ਡਰਦਾ। ਹੁਣ ਤਦ ਹੀ ਜਮਾਤ ਵਿੱਚ ਵੜੇਂਗਾ ਜਦੋਂ ਤੂੰ ਆਪਣੇ ਬਾਪ ਨੂੰ ਨਾਲ ਲੈ ਕੇ ਆਵੇਂਗਾ। ਰਾਹੁਲ ਬਸਤੇ ਵਿੱਚੋਂ ਮੋਬਾਈਲ ਕੱਢ ਕੇ ਆਪਣੇ ਬਾਪ ਨੂੰ ਫੋਨ ਕਰਦਾ ਹੈ। ਮੇਅਰ ਸਾਹਿਬ ਗੁੱਸੇ ਵਿੱਚ ਭਰੇ ਪੀਤੇ ਸਕੂਲ ਪੁੱਜਦੇ ਹਨ। ਗੁੱਸੇ ਵਿੱਚ ਭਰੇ ਪੀਤੇ ਤੋਂ ਭਾਵ ਹੈ ਕਿ ਬਹੁਤ ਜ਼ਿਆਦਾ ਗੁੱਸੇ ਵਿੱਚ ਹੋਣਾ। ਉਹ ਸਿੱਧੇ ਪ੍ਰਿੰਸੀਪਲ ਦੇ ਦਫ਼ਤਰ ਵਿੱਚ ਜਾਂਦੇ ਹਨ। ਪ੍ਰਿੰਸੀਪਲ ਅਧਿਆਪਕ ਨੂੰ ਬੁਲਾਉਂਦੇ ਹਨ। ਪ੍ਰਿੰਸੀਪਲ ਆਖਦੇ ਹਨ, ਸਰ, ਕੀ ਗੱਲ ਹੋਈ? ਮੇਅਰ ਸਾਹਿਬ ਬੜੇ ਗੁੱਸੇ ਵਿੱਚ ਹਨ। ਇਹ ਕਹਿੰਦੇ ਨੇ ਤੁਸੀਂ ਇਹਨਾਂ ਦੇ ਮੁੰਡੇ ਨੂੰ ਬਿਨਾਂ ਵਜ੍ਹਾ ਜਮਾਤ ਵਿੱਚੋਂ ਬਾਹਰ ਕੱਢਿਆ ਹੈ।
ਮੇਅਰ: ਸ਼ਾਇਦ ਇਹਨਾਂ ਨੂੰ ਮੇਰੀ ਤਾਕਤ ਦਾ ਨਹੀਂ ਪਤਾ। ਜੇ ਇਹਨਾਂ ਨੂੰ ਮੇਰੇ ਬਾਰੇ ਪਤਾ ਹੁੰਦਾ ਤਾਂ ਸ਼ਾਇਦ ਇਹ ਅਜਿਹੀ ਕੋਝੀ ਹਰਕਤ ਨਾ ਕਰਦੇ। ਕੋਝੀ ਤੋਂ ਭਾਵ ਹੈ ਮਾੜੀ। ਅਧਿਆਪਕ: ਸਰ, ਮੈਂ ਤੁਹਾਨੂੰ ਵੀ ਜਾਣਦਾ ਹਾਂ ਤੇ ਤੁਹਾਡੀ ਤਾਕਤ ਨੂੰ ਵੀ ਜਾਣਦਾ ਹਾਂ। ਮੇਅਰ ਆਖਦਾ, ਫਿਰ ਤੁਸੀਂ ਐਡੀ ਵੱਡੀ ਗਲਤੀ ਕਿਉਂ ਕੀਤੀ? ਅਧਿਆਪਕ: ਮੈਂ ਕੋਈ ਗਲਤੀ ਨਹੀਂ ਕੀਤੀ। ਜਿਸ ਦੇ ਬੁਲਾਵੇ 'ਤੇ ਤੁਸੀਂ ਇੱਥੇ ਆਏ ਹੋ, ਜ਼ਰਾ ਉਸ ਨੂੰ ਤਾਂ ਪੁੱਛ ਲੈਂਦੇ। ਮੇਅਰ: ਫਿਰ ਵੀ ਤੁਸੀਂ ਹੀ ਦੱਸੋ। ਅਧਿਆਪਕ: ਮੇਅਰ ਸਾਹਿਬ, ਤੁਹਾਡੇ ਬੱਚੇ ਰਾਹੁਲ ਨੇ ਇੱਕ ਬੱਚੇ ਉਮੇਸ਼ ਦੀ ਕਿਤਾਬ ਕੱਢ ਲਈ। ਪਹਿਲਾਂ ਉਮੇਸ਼ ਨੇ ਉਸ ਨੂੰ ਕਿਹਾ ਕਿ ਉਹ ਕਿਤਾਬ ਦੇ ਦੇਵੇ। ਰਾਹੁਲ ਨੇ ਉਸ ਨੂੰ ਕਿਤਾਬ ਦੇਣ ਦੀ ਬਜਾਏ ਕੁੱਟਿਆ। ਜੇ ਮੈਂ ਉਸ ਨੂੰ ਬਸਤਾ ਵਿਖਾਉਣ ਲਈ ਕਿਹਾ ਤਾਂ ਉਹ ਮੇਰੇ ਨਾਲ ਵੀ ਬਦਤਮੀਜ਼ੀ ਨਾਲ ਬੋਲਿਆ। ਬਦਤਮੀਜ਼ੀ ਤੋਂ ਭਾਵ ਹੈ ਬੇਅਕਲ, ਬੇਅਕਲੀ ਨਾਲ ਬੋਲਣਾ। ਮੈਨੂੰ ਉਸ ਨੇ ਤੁਹਾਡੀ ਧਮਕੀ ਵੀ ਦਿੱਤੀ। ਤੁਸੀਂ ਉਸ ਦਾ ਬਸਤਾ ਮੰਗਵਾ ਕੇ ਦੇਖੋ, ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ। ਮੇਅਰ ਸਾਹਿਬ ਕੁਝ ਸ਼ਰਮਿੰਦਾ ਜਿਹਾ ਹੋ ਕੇ ਰਾਹੁਲ ਨੂੰ ਆਖਦੇ ਹਨ, ਜਾ, ਜਾ ਕੇ ਆਪਣਾ ਬਸਤਾ ਲੈ ਕੇ ਆ। ਰਾਹੁਲ ਡਰਦਾ ਹੋਇਆ ਆਖਦਾ ਹੈ, ਪਾਪਾ, ਬਸਤਾ, ਮੈਂ? ਮੇਅਰ ਆਖਦਾ, ਇਹ ਪਾਪਾ ਪਾਪਾ ਬਸਤਾ ਬਸਤਾ ਕੀ ਲਾਈ ਆ? ਤੈਨੂੰ ਕਿਹਾ ਜਾ ਕੇ ਬਸਤਾ ਲੈ ਕੇ ਆ। ਰਾਹੁਲ ਬਸਤਾ ਲੈ ਕੇ ਆਉਂਦਾ ਹੈ। ਕਿਤਾਬ ਉਸਦੇ ਬਸਤੇ ਵਿੱਚੋਂ ਨਿਕਲ ਆਉਂਦੀ ਹੈ। ਕਿਤਾਬ ਦੇਖ ਕੇ ਮੇਅਰ ਰਾਹੁਲ 'ਤੇ ਹੀ ਵਰ ਪੈਂਦਾ ਹੈ। ਵਰ ਪੈਂਦਾ ਤੋਂ ਭਾਵ ਹੈ ਕਿ ਰਾਹੁਲ 'ਤੇ ਹੀ ਗੁੱਸਾ ਕਰਨ ਲੱਗਦਾ ਹੈ। ਮੇਅਰ ਸਾਹਿਬ ਆਖਦੇ ਹਨ, ਤੂੰ ਚੋਰੀ ਕਰਕੇ ਮੇਰੇ ਨਾਂ ਨੂੰ ਖਰਾਬ ਕੀਤਾ ਹੈ। ਨਾਂ ਨੂੰ ਖਰਾਬ ਕਰਨਾ ਭਾਵ ਬੇਇੱਜ਼ਤੀ ਕਰਵਾਉਣੀ। ਜਾ, ਚਲਾ ਜਾ, ਮੇਰੀਆਂ ਅੱਖਾਂ ਤੋਂ ਦੂਰ ਹੋ ਜਾ, ਨਹੀਂ ਤਾਂ ਮੈਂ ਤੈਨੂੰ ਵੱਢ ਸੁੱਟਾਂਗਾ। ਵੱਢ ਸੁੱਟਾਂਗਾ ਭਾਵ ਬਹੁਤ ਕੁੱਟਾਂਗਾ। ਅਧਿਆਪਕ: ਮੇਅਰ ਸਾਹਿਬ, ਇਹ ਠੀਕ ਹੈ ਰਾਹੁਲ ਨੇ ਗਲਤੀ ਕੀਤੀ ਹੈ, ਪਰ ਤੁਸੀਂ ਮੇਰੇ ਸਾਹਮਣੇ ਇਸ ਨੂੰ ਇੱਦਾਂ ਕੁੱਟ ਨਹੀਂ ਸਕਦੇ। ਇਹ ਮੇਰਾ ਵਿਦਿਆਰਥੀ ਹੈ। ਜਿੰਨੀ ਦੇਰ ਇਹ ਸਕੂਲ ਵਿੱਚ ਹੈ, ਮੇਰੀ ਨਿਗਰਾਨੀ ਹੇਠ ਹੈ। ਮੇਅਰ ਸਾਹਿਬ: ਓਏ ਸੁਣ, ਤੇਰੇ ਅਧਿਆਪਕ ਕੀ ਕਹਿ ਰਹੇ ਨੇ। ਰਾਹੁਲ ਅੱਗੇ ਨੂੰ ਵਧ ਕੇ ਕਹਿੰਦਾ ਹੈ, ਸਰ, ਮੈਨੂੰ ਮਾਫ਼ ਕਰ ਦਿਓ, ਮੈਂ ਅੱਗੋਂ ਕਦੀ ਇੱਦਾਂ ਨਹੀਂ ਕਰਾਂਗਾ। ਮੈਂ ਹੁਣੇ ਜਾ ਕੇ ਉਮੇਸ਼ ਤੋਂ ਵੀ ਮਾਫ਼ੀ ਮੰਗਾਂਗਾ।
ਅਧਿਆਪਕ: ਠੀਕ ਹੈ ਬੱਚੇ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ, ਉਸ ਨੂੰ ਭੁੱਲਿਆ ਨਹੀਂ ਕਹਿੰਦੇ। ਜਾ, ਤੈਨੂੰ ਮਾਫ਼ ਕੀਤਾ। ਮੇਅਰ ਸਾਹਿਬ: ਸਰ ਜੀ, ਮੈਨੂੰ ਮਾਫ਼ ਕਰਿਓ, ਮੈਨੂੰ ਇਸ ਦੇ ਬਹਿਕਾਵੇ ਵਿੱਚ ਨਹੀਂ ਸੀ ਆਉਣਾ ਚਾਹੀਦਾ। ਅਧਿਆਪਕ ਕਹਿੰਦੇ, ਸਰ, ਮਾਫ਼ੀ ਮੰਗ ਕੇ ਮੈਨੂੰ ਸ਼ਰਮਿੰਦਾ ਨਾ ਕਰੋ। ਮੇਹਰ ਸਾਹਿਬ ਅਧਿਆਪਕ ਨੂੰ ਜੱਫੀ ਵਿੱਚ ਲੈ ਲੈਂਦੇ ਹਨ ਅਤੇ ਆਖਦੇ ਹਨ, ਸਰ, ਵਾਕਿਆ ਹੀ ਤੁਹਾਡਾ ਦਿਲ ਬਹੁਤ ਵੱਡਾ ਹੈ। ਮੈਨੂੰ ਤੁਹਾਡੇ ਵਰਗੇ ਅਧਿਆਪਕਾਂ 'ਤੇ ਮਾਣ ਹੈ। ਇੱਥੇ ਸਾਡਾ ਇਹ ਇਕਾਂਗੀ ਪੂਰਾ ਹੁੰਦਾ ਹੈ ਅਤੇ ਇਸ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਕਦੇ ਚੋਰੀ ਨਹੀਂ ਕਰਨੀ ਚਾਹੀਦੀ ਅਤੇ ਇੱਕ ਗਲਤੀ ਜੇਕਰ ਹੋ ਵੀ ਗਈ ਹੈ ਤਾਂ ਆਪਣੀ ਗਲਤੀ ਨੂੰ ਮੰਨ ਲੈਣਾ ਚਾਹੀਦਾ ਹੈ ਅਤੇ ਮਾਫ਼ੀ ਮੰਗਣੀ ਚਾਹੀਦੀ ਹੈ। ਅੱਗੇ ਤੋਂ ਇੱਦਾਂ ਦੀ ਕੋਈ ਗਲਤੀ ਨਾ ਕਰਨ ਲਈ ਵੀ ਵਾਅਦਾ ਕਰਨਾ ਚਾਹੀਦਾ ਹੈ। ਅਤੇ ਉੱਪਰ ਦੀ ਇਹ ਵੀ ਕਿਹਾ ਗਿਆ ਹੈ ਕਿ ਅਗਰ ਗਲਤੀ ਕੀਤੀ ਹੈ ਤਾਂ ਆਪਣੀ ਜਿਹੜੀ ਸੀਨਾ ਜ਼ੋਰੀ ਭਾਵ ਆਕੜ ਨਹੀਂ ਦਿਖਾਉਣੀ ਚਾਹੀਦੀ, ਸਗੋਂ ਗਲਤੀ ਨੂੰ ਸਵੀਕਾਰ ਕਰਨਾ ਚਾਹੀਦਾ ਹੈ। ਅਤੇ ਮਾਪਿਆਂ ਲਈ ਵੀ ਇਹੀ ਸਿੱਖਿਆ ਦਿੱਤੀ ਗਈ ਹੈ ਇਸ ਇਕਾਂਗੀ ਵਿੱਚ ਕਿ ਉਹਨਾਂ ਨੂੰ ਇੰਨੀ ਛੇਤੀ ਬੱਚੇ ਦੀਆਂ ਗੱਲਾਂ ਵਿੱਚ ਆ ਕੇ ਅਧਿਆਪਕ ਦਾ ਅਪਮਾਨ ਨਹੀਂ ਕਰਨਾ ਚਾਹੀਦਾ, ਸਗੋਂ ਪਹਿਲਾਂ ਪੂਰੀ ਗੱਲ ਦੀ ਤਹਿ ਤੱਕ ਜਾਣਾ ਚਾਹੀਦਾ ਹੈ ਕਿ ਅਸਲ ਵਿੱਚ ਗੱਲ ਹੈ ਕੀ ਅਤੇ ਕਿਸ ਦਾ ਕਸੂਰ ਹੈ। ਧੰਨਵਾਦ।